ਰਜਿੰਦਰ ਸਿੰਘ ਜੀ।
ਸਰ, ਇਹ ਤੁਹਾਡਾ ਕੀ ਲੱਗਦਾ ਜੀ?
ਬੇਟਾ ਜੀ।
ਸਰ, ਜਿਹੜਾ ਇਹ ਹਾਦਸਾ ਹੋਇਆ ਕਿਵੇਂ ਹੋਇਆ ਜੀ?
ਇਹ ਟਰੱਕ ਨਾਲ ਹੋਇਆ ਜੀ।
ਇਹ ਟਰੱਕ ਤੇ ਮੋਟਰਸਾਈਕਲ ਆਪਸ ਵਿੱਚ ਟੱਕਰ ਹੋਈ ਹੈ ਜੀ?
ਹਾਂਜੀ, ਓਵਰਟੇਕ ਕਰ ਗਿਆ ਨਾ ਟਰੱਕ ਵਾਲਾ।
ਠੀਕ ਹੈ ਜੀ। ਤੇ ਪਹਿਲਾਂ ਕਿੱਥੇ ਲੈ ਕੇ ਆਏ ਸਰ ਤੁਸੀਂ?
ਪਹਿਲਾਂ ਇਹਨੂੰ ਜੈਤੋ ਲੈ ਗਏ ਸੀਗੇ ਜੀ।
ਠੀਕ ਹੈ, ਤੇ ਜੈਤੋ, ਠੀਕ ਹੈ ਜੀ, ਤੇ ਜੈਤੋ ਸਰਕਾਰੀ ਸਿਵਲ ਚੋਂ ਤੁਸੀਂ ਬਠਿੰਡੇ ਲੈ ਕੇ ਆਪਣੀ ਮਰਜ਼ੀ ਨਾਲ ਲੈ ਕੇ ਆਏ ਹੋ ਜੀ?
ਚੜ੍ਹਦੀ ਕਲਾ ਵਾਲੇ। ਹਾਂਜੀ, ਆਪਦੀ ਮਰਜ਼ੀ ਨਾਲ।
ਕਿਸੇ ਐਂਬੂਲੈਂਸ ਕਹਿਣ ਤੇ ਜਾਂ ਕਿਸੇ ਸਰਕਾਰੀ ਹਸਪਤਾਲ ਦੇ ਕਹਿਣ ਤੇ ਜੀ?
ਨਹੀਂ ਨਹੀਂ ਜੀ, ਹਾਂਜੀ, ਮੁੰਡੇ ਨੂੰ ਦੇਖ ਕੇ ਹਾਲਾਤਾਂ ਮੁਤਾਬਕ ਹੀ ਲਿਆਂਦਾ ਜੀ।
ਆਪਣੀ ਮਰਜ਼ੀ ਨਾਲ ਜੀ? ਠੀਕ ਹੈ। ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ।
ਵੀਰੇ, ਜਿਹੜਾ ਹਾਦਸਾ ਹੋਇਆ ਕਿਵੇਂ ਹੋਇਆ?
ਇਹ ਜੈਤੋ।
ਵੀਰੇ, ਜਿਹੜਾ ਹਾਦਸਾ ਹੋਇਆ ਟਰੱਕ ਨਾਲ ਹੋਇਆ ਇਹ?
ਹਾਂਜੀ, ਇਹ ਜੈਤੋ ਰੋਡ ਤੇ ਨਾ ਬਰਾੜ ਪੈਲਸ ਕੋਲੇ ਟਰੱਕ ਨਾਲ ਓਵਰਟੇਕ ਕਰਨ ਤੇ ਹੋਇਆ ਜੀ।
ਠੀਕ ਹੈ ਵੀਰੇ, ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਆਏ ਹੋ ਇੱਥੋਂ ਸਿਵਲ ਚੋਂ ਇਹਨੂੰ?
ਹਾਂਜੀ, ਸਾਨੂੰ ਚੜ੍ਹਦੀ ਕਲਾ ਵਾਲਿਆਂ ਦਾ ਫੋਨ ਆਇਆ ਸੀਗਾ ਤੇ ਉਹ ਇੱਕ ਵਾਰੀ ਉੱਥੇ ਸਿਵਲ 'ਚ ਲੈ ਗਏ, ਫਿਰ ਅਸੀਂ ਨਾਲ ਦੀ ਨਾਲ ਜਦੋਂ ਦੇਖਿਆ ਬੇਟੇ ਨੂੰ ਤੇ ਫਿਰ ਅਸੀਂ ਇੱਥੇ ਆਪਦੀ ਮਰਜ਼ੀ ਨਾਲ ਲੈ ਆਏ।
ਕਿਸੇ ਕਹਿਣ ਤੇ ਵੀਰੇ ਜਾਂ ਕਿਸੇ ਐਂਬੂਲੈਂਸ ਜਾਂ ਕਿਸੇ ਸਿਵਲ ਹਸਪਤਾਲ ਦੇ?
ਨਹੀਂ ਜੀ, ਅਸੀਂ ਫਿਰ ਬੇਟੇ ਨੂੰ ਦੇਖਿਆ ਜਦੋਂ ਵੀ ਸਾਨੂੰ ਆਇਆ ਵੀ ਇੱਥੇ ਉੱਥੇ ਹੈ ਨਹੀਂ ਸੀ ਪ੍ਰਬੰਧ ਸਿਵਲ 'ਚ, ਫਿਰ ਅਸੀਂ ਇੱਥੇ ਵੀ ਜ਼ਿਆਦਾ ਪ੍ਰਬੰਧ ਹੋਣ ਕਰਕੇ ਡਾਕਟਰ ਸਿਰ ਸਰਜਨ ਆ ਮਤਲਬ, ਤਾਂ ਕਰਕੇ।
ਠੀਕ ਹੈ ਜੀ। ਤੇ ਸਰ, ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਆਏ ਹੋ ਰਜਿੰਦਰ ਸਰ?
ਹਾਂਜੀ।
ਤੇ ਇਹ ਤੁਹਾਡਾ ਬੇਟਾ ਲੱਗਦਾ ਜੀ?
ਬੇਟਾ ਲੱਗਦਾ, ਹਾਂਜੀ।
ਕਿਸੇ ਦੇ ਕਹਿਣ ਤੇ ਤਾਂ ਨਹੀਂ ਲਿਆਏ ਜੀ?
ਨਹੀਂ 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 ਜੀ।
ਠੀਕ ਹੈ ਸਰ, ਮਿਹਰਬਾਨੀ ਜੀ। ਤੇ ਕੀ ਮੰਗ ਕਰਦੇ ਹੋ ਜੀ?
ਮੰਗ ਹੁਣ ਇਨਸਾਫ ਦਿਵਾਉਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ।
ਹਾਂ, ਬੇਟੇ ਦੇ ਲੱਤ ਦਾ ਕਾਫੀ ਨੁਕਸਾਨ ਹੈ ਜੀ, ਤੇ ਤਾਂ ਕਰਕੇ ਵੀ ਸਾਨੂੰ ਉਹ ਪੂਰਾ ਟਰੀਟਮੈਂਟ ਉਹਦਾ ਹੁਣ ਜ਼ਿਆਦਾ ਹੋਊਗਾ, ਹਜੇ ਉਹ ਤੋਂ ਕੰਮ ਤੇ ਵੀ ਨਹੀਂ ਉੱਠਿਆ ਜਾਣਾ ਜੀ ਕਿੰਨਾ ਟਾਈਮ, ਰਿਕਵਰੀ ਕਰਨ 'ਚ ਟਾਈਮ ਲੱਗੂਗਾ।
ਭੈਣ, ਠੀਕ ਹੈ ਜੀ। ਠੀਕ ਹੈ ਜੀ ਮੈਮ।
ਹਾਂਜੀ।
ਤੇ ਕੀ ਮੰਗ ਕਰਦੇ ਹੋ, ਇਲਾਜ ਦੀ ਕਰਦੇ ਹੋ ਜੀ?
ਹਾਂਜੀ, ਇਲਾਜ ਪ੍ਰੋਪਰ ਹੋਣਾ ਚਾਹੀਦਾ ਬੇਟੇ ਦਾ ਜੀ, ਜਿੰਨਾ ਖਰਚਾ ਆਵੇ ਸਾਨੂੰ ਖਰਚ ਦਵਾਇਆ ਜਾਵੇ ਉਹ ਜੀ। ਬੇਟਾ ਹੁਣ ਘੱਟੋ ਘੱਟ ਸਾਲ ਲੱਗ ਜੂਗਾ ਜੀ ਇਹਨੂੰ, ਕੰਮ ਤੇ ਵੀ ਨਹੀਂ ਜਾ ਸਕਣਾ ਗਾ।
ਠੀਕ ਹੈ।